ਹਰਗੋਬਿੰਦ ਪਾਤਸ਼ਾਹ ਗੁਰਦਾ ਗੱਦੀ ਤੇ ਬਿਰਾਜਮਾਨ ਸਨ। ਸੱਚੇ ਪਾਤਸ਼ਾਹ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਚੜ੍ਹਦੇ ਬੰਨੇ ਚੱਬੇ ਨਗਰ ਦੀ ਜੂਹ ਵਿੱਚ ਬੈਠੇ ਸਨ। ਇੱਕ ਦਿਨ ਛੇਵੇਂ ਪਾਤਸ਼ਾਹ ਦੇ ਕੋਲੋਂ ਭਾਈ ਗੁਰਦਾਸ ਜੀ ਉੱਠੇ, ਇੱਕ ਕੱਚੇ ਪਏ ਤੇ ਤੁਰੇ ਜਾ ਰਹੇ ਸੀ, ਇੱਕ ਮਾਤਾ ਮਿਲੀ। ਉਹ ਆਪ ਮੁਹਾਰੇ ਆਪੇ ਹੀ ਗੱਲਾਂ ਕਰੀ ਜਾਂਦੀ ਸੀ। ਭਾਈ ਗੁਰਦਾਸ ਨੇ ਉਹਦਾ ਰਸਤਾ ਰੋਕ ਕੇ ਆਖਿਆ, ਮਾਤਾ ਕੀ ਦੁੱਖ ਹੈ? ਉਮਰ ਤੇਰੀ ਇੰਨੀ ਨਹੀਂ ਜਾਪਦੀ, ਪਰ ਦੁੱਖਾਂ ਦੇ ਨਾਲ ਤੇਰੇ ਚਿਹਰੇ ਤੇ ਝਿਰੜੀਆਂ ਪਈਆਂ ਹੋਈਆਂ। ਇਸ ਮਾਤਾ ਨੇ ਆਖਿਆ, ਬਾਬਾ ਜਿਹੜਾ ਦੁੱਖ ਮੈਨੂੰ ਲੱਗਾ, ਮੈਂ ਕਹਿੰਦੀ ਉਹ ਦੁਨੀਆ ਦੀ ਕਿਸੇ ਮਾਂ ਨੂੰ ਦੁੱਖ ਨਾ ਲੱਗੇ। ਭਾਈ ਗੁਰਦਾਸ ਨੇ ਆਖਿਆ, ਮਾਤਾ ਸਿਆਣੇ ਕਹਿੰਦੇ ਜੇ ਦੁੱਖ ਲੱਗਾ ਹੋਵੇ ਕੋਠੇ ਚੜ੍ਹ ਕੇ ਰੌਲੀ ਪਾਉਣੀ ਚਾਹੀਦੀ ਹੈ, ਦੱਸ ਦੁੱਖ ਕੀ ਹੈ? ਕਹਿੰਦੇ ਉਹ ਜਿਹੜਾ ਖੇਤਾਂ ਵਿੱਚ ਹਲ ਵਾਹੁੰਦਾ ਮੇਰਾ ਪਤੀ ਦੇਵ ਹੈ, ਦੋ ਮਰੱਬੇ ਜ਼ਮੀਨ ਹੈ ਸਾਡੇ ਕੋਲ ਪੰਜਾਹ ਕਿੱਲੇ, ਪਰ ਉਸ ਜ਼ਮੀਨ ਨੂੰ ਸਾਂਭਣ ਵਾਲਾ ਪਰਮਾਤਮਾ ਨੇ ਨਾ ਕੋਈ ਧੀ ਤੇ ਨਾ ਕੋਈ ਪੁੱਤਰ ਦਿੱਤਾ ਹੈ। ਮੈਂ ਬੜਿਆਂ ਥਾਵਾਂ ਤੇ ਬਾਬਾ ਗਈ ਹਾਂ, ਬੜੇ ਪਖੰਡੀਆਂ ਦੇ ਕੋਲ ਗਈ ਹਾਂ, ਬੜੇ ਬਾਬਿਆਂ ਦੇ ਗੋਡੇ ਘੁੱਟ ਘੁੱਟ ਕੇ ਵੇਖਿਆ, ਮੜੀਆਂ ਨੇ ਜਾ ਕੇ ਵੇਖਿਆ, ਕਬਰਾਂ ਨੂੰ ਪੂਜ ਕੇ ਵੇਖਿਆ, ਪਹਾੜਾਂ ਵਾਲੇ ਨੇ ਵੀ ਰੋਟ ਚੜਾ ਕੇ ਵੇਖਿਆ, ਕਿਤੇ ਉਹ ਗੱਲ ਹੀ ਨਹੀਂ ਬਣੀ। ਭਾਈ ਗੁਰਦਾਸ ਨੇ ਕਿਹਾ, ਮਾਤਾ ਤੂੰ ਟਿਕਾਣੇ ਤੇ ਪਹੁੰਚੀ ਨਹੀਂ, ਗਲਤ ਥਾਵਾਂ ਤੇ ਜਾਂਦੀ ਨਹੀਂ। ਆ ਤੇਰੇ ਪਿੰਡ ਦੀ ਜੂਹ ਵਿੱਚ ਛੇਵਾਂ ਪਾਤਸ਼ਾਹ ਆਣ ਕੇ ਬੈਠਾ ਈ, ਉਹਦੇ ਦਰਬਾਰ ਵਿੱਚ ਜਾ, ਉਹਦੇ ਦਰਬਾਰ ਵਿੱਚੋਂ ਕਦੇ ਕੋਈ ਖਾਲੀ ਨਹੀਂ ਮੁੜਿਆ। ਫਿਰ ਗੱਲ ਮੰਨ ਕੇ ਭਾਈ ਗੁਰਦਾਸ ਦੀ ਮਾਤਾ ਸੁਲੱਖਣੀ ਹੋਈ ਤਿਆਰ ਤੇ ਪਹੁੰਚ ਗਈ ਛੇਵੇਂ ਪਾਤਸ਼ਾਹ ਦੇ ਦਰਬਾਰ ਵਿੱਚ। ਛੇਵੇਂ ਪਾਤਸ਼ਾਹ ਦੇ ਸਾਹਮਣੇ ਹੱਥ ਜੋੜ ਕੇ ਖਲੋਤੀ ਹੈ ਮਾਤਾ ਸੁਲੱਖਣੀ। ਛੇਵੇਂ ਪਾਤਸ਼ਾਹ ਨੇ ਆਖਿਆ, ਮਾਤਾ ਦੁੱਖ ਕੀ ਹੈ? ਇਸ ਮਾਤਾ ਨੇ ਨਾਲੇ ਤੇ ਆਪਣਾ ਦੁੱਖ ਦੱਸਿਆ, ਨਾਲੇ ਦੱਸਿਆ ਮੈਂ ਕਿੱਥੇ ਕਿੱਥੇ ਜਾ ਕੇ ਨੱਕ ਰਗੜ ਕੇ ਆਈ ਆ। ਕੀ ਆਖਿਆ ਮਾਤਾ ਸੁਲੱਖਣੀ ਨੇ ਛੇਵੇਂ ਪਾਤਸ਼ਾਹ ਦੇ ਸਾਹਮਣੇ, ਮੇਰੇ ਸਾਥੀ ਤੁਹਾਡੇ ਸਾਹਮਣੇ ਇਸ ਤਰ੍ਹਾਂ ਬਿਆਨ ਕਰ।
ਹੱਥ ਜੋੜ ਸੁਲੱਖਣੀ ਅਰਜ ਕੀਤੀ, ਹੱਥ ਜੋੜ ਸੁਲੱਖਣੀ ਅਰਜ ਕੀਤੀ, ਦਾਤਾ ਬੇੜਾ ਨਿਮਾਣੀ ਦਾ ਤਾਰ ਦੇਵੋ।
ਧੱਕੇ ਖਾਂਦਿਆਂ ਗੁਜ਼ਰ ਗਈ ਉਮਰ ਸਾਰੀ, ਧੱਕੇ ਖਾਂਦਿਆਂ ਗੁਜ਼ਰ ਗਈ ਉਮਰ ਸਾਰੀ, ਇੱਕ ਪੁੱਤਰ ਦੀ ਦਾਤ ਦਤਾਰ ਦੇਵੋ।
ਉਹ ਬੜੀਆਂ ਸੇਵੀਆਂ ਗੁੱਗੇ ਨੂੰ ਚਾੜੀਆਂ ਮੈਂ, ਚਾੜੀਆਂ ਮੈਂ, ਚਾੜੀਆਂ ਮੈਂ, ਬੜੀਆਂ ਸੇਵੀਆਂ ਗੁੱਗੇ ਨੂੰ ਚਾੜੀਆਂ ਮੈਂ, ਹਨੂਮਾਨ ਦੇ ਰੋਟ ਚੜਾਏ ਨੇ ਮੈਂ।
ਲੱਤਾਂ ਵਾਲੀਆਂ ਦੀ ਮਮਤਾ ਬਲੀ ਕੀਤੀ, ਲੱਤਾਂ ਵਾਲੀਆਂ ਦੀ ਮਮਤਾ ਬਲੀ ਕੀਤੀ, ਦਾਤਾ ਬੜੇ ਫੇਰੇ ਠੁੰਕਰ ਪਾਏ ਨੇ ਮੈਂ।
ਉਹ ਮੱਥਾ ਟੇਕਦਿਆਂ ਕੱਸ ਗਿਆ ਨੱਕ ਮੇਰਾ, ਮੱਥਾ ਟੇਕਦਿਆਂ ਕੱਸ ਗਿਆ ਨੱਕ ਮੇਰਾ, ਐ ਪਰ ਪੁੱਤਰ ਦੀ ਦਾਤ ਨਾ ਮਿਲੀ ਮੈਨੂੰ।
ਉਹ ਕਿਸੇ ਖਾਸ ਬੰਦੇ ਮੈਨੂੰ ਦੱਸਿਆ ਏ, ਕਿਸੇ ਖਾਸ ਬੰਦੇ ਮੈਨੂੰ ਦੱਸਿਆ ਏ, ਗੁਰੂ ਘਰੋਂ ਮਿਲੂ ਚਾਦਰੀ ਤੈਨੂੰ।
ਓ ਮੈਨੂੰ ਹੋਰ ਨਾ ਆਸਰਾ ਰਿਹਾ ਕੋਈ, ਮੈਨੂੰ ਹੋਰ ਨਾ ਆਸਰਾ ਰਿਹਾ ਕੋਈ, ਹੁਣ ਤੇ ਹੋਰ ਮੈਂ ਕਿਤੇ ਨਹੀਂ ਜਾਣ ਜੋਗੀ।
ਓ ਜਰਾ ਜਿੰਨੀ ਨੀ ਹੋਰ ਥਾਂ ਆਸ ਮੈਨੂੰ, ਜਰਾ ਜਿੰਨੀ ਨੀ ਹੋਰ ਥਾਂ ਆਸ ਮੈਨੂੰ, ਦਾਤਾ ਛੱਡਿਓ ਨਾ ਧੱਕੇ ਖਾਣ ਜੋਗੀ।
ਉਹ ਜਾਲ ਖੂਹਾਂ ਤੇ ਅੱਜ ਤੱਕ ਰਹੀ ਪਾਉਂਦੀ, ਜਾਲ ਖੂਹਾਂ ਤੇ ਅੱਜ ਤੱਕ ਰਹੀ ਪਾਉਂਦੀ, ਥੱਕੀ ਵਿੱਚ ਮੜੀਆਂ ਫੇਰੇ ਪਾ ਪਾ ਕੇ।
ਆਸਿਆਂ ਉੱਤੇ ਵੀ ਰਿੰਨ ਕੇ ਮਾਸ ਖਾਦਾ, ਸਿਵਿਆਂ ਉੱਤੇ ਵੀ ਰਿੰਨ ਕੇ ਮਾਸ ਖਾਦਾ, ਥੱਕੀ ਵਿੱਚ ਰਸਤਿਆਂ ਨਾ ਨਾ ਕੇ।
ਓ ਮੀਰੀ ਪੀਰੀ ਦਾ ਮਾਲਕਾ ਮਿਹਰ ਕਰਦੇ, ਮਿਹਰ ਕਰਦੇ, ਮਿਹਰ ਕਰਦੇ, ਮੀਰੀ ਪੀਰੀ ਦਾ ਮਾਲਕਾ ਮਿਹਰ ਕਰਦੇ, ਮੇਰਾ ਉਜੜਿਆ ਘਰ ਬਹਾਰ ਬਣ ਜੇ।
ਓ ਜੋਗੀ ਲਿਖਣ ਇਤਿਹਾਸ ਵਿੱਚ ਨਾਮ ਮੇਰਾ, ਜੋਗੀ ਲਿਖਣ ਇਤਿਹਾਸ ਵਿੱਚ ਨਾਮ ਮੇਰਾ, ਮੱਖਣ ਸੰਧੂਆਂ ਦੇ ਦਿਲ ਦੀ ਟਾਹਰ ਬਣ ਜੇ।
ਕਹਿੰਦੀ ਮੀਰੀ ਪੀਰੀ ਦੇ ਮਾਲਕਾ ਮਿਹਰ ਕਰਦੇ ਤੇ ਮੇਰਾ ਉਜੜਿਆ ਘਰ ਬਹਾਰ।